ਜਪ ਮਨ ਗੋਬਿੰਦ ਮਾਧੋ।
ਪਾਵਨ ਸ਼ਬਦ ਕਾਨੜਾ ਰਾਗ ਦੇ ਅੰਦਰ ਧੰਨ ਗੁਰੂ ਰਾਮਦਾਸ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ, ਜਿਸ ਦਾ ਸਿਰਲੇਖ ਪੜਤਾਲ ਹੈ। ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਰਾਮਦਾਸ ਜੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਦੀ ਪ੍ਰੇਰਨਾ ਬਖਸ਼ਿਸ਼ ਕਰ ਰਹੇ ਨੇ। ਜਪ ਮਨ ਗੋਬਿੰਦ ਮਾਧੋ, ਹੇ ਮੇਰਿਆ ਮਨਾ ਜਪਣਾ ਕਰ ਗੋਬਿੰਦ, ਜੋ ਲਕਸ਼ਮੀ ਦਾ ਪਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਹੇ ਮੇਰਿਆ ਮਨਾ ਤੂੰ ਆਪਣੇ ਅੰਦਰ ਕਰਨੀ ਕਰ।
ਹਰ ਹਰ ਅਗਮ ਅਗਾਧੋ।
ਵਾਹਿਗੁਰੂ ਵਾਹਿਗੁਰੂ ਅਗਮਤਾਈ ਦਾ ਮਾਲਕ। ਮੇਰੇ ਮਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਜੋ ਬੜਾ ਅਗਮਤਾਈ ਵਾਲਾ ਹੈ ਤੇ ਜਿਸ ਦਾ ਆਦਿ ਅੰਤ ਜਾਣਿਆ ਨਹੀਂ ਜਾਂਦਾ ਹੈ ਜੀ।
ਮਤ ਗੁਰਮਤਿ ਹਰ ਪ੍ਰਭ ਲਾਧੂ।
ਅੰਦਰ ਦੋ ਇਸ ਤਰ੍ਹਾਂ ਦੀਆਂ ਕਿਰਿਆਵਾਂ ਨੇ, ਜਿਵੇਂ ਘਰ ਦੇ ਵਿੱਚ ਰਸੋਈ ਤੇ ਘਰ ਦੇ ਮਾਲਕ ਦਾ ਸੰਬੰਧ ਹੁੰਦਾ ਹੈ। ਅਸੀਂ ਬਾਜ਼ਾਰੋਂ ਜੋ ਵੀ ਖਰੀਦ ਕੇ ਲੈ ਕੇ ਆਏ ਹਾਂ, ਉਹਨੂੰ ਲਿਆ ਕੇ ਰਸੋਈ ਦੇ ਵਿੱਚ ਸਟੋਰ ਕੀਤਾ ਗਿਆ, ਰੱਖਿਆ ਗਿਆ ਹੈ। ਉਦਾਹਰਨ ਦੇ ਲਈ ਅਸੀਂ ਲੈ ਕੇ ਤੇ ਆਏ ਹਾਂ ਗਾਜਰਾਂ, ਤੇ ਪਰਿਵਾਰ ਨੂੰ ਆਖੀਏ ਵੀ ਸਬਜ਼ੀ ਹੈ ਜਿਹੜੀ ਉਹ ਤੂੰ ਗੋਭੀ ਦੀ ਤਿਆਰ ਕਰ ਦੇ, ਤੇ ਫਿਰ ਜੋ ਅਸੀਂ ਬਾਹਰ ਤੋਂ ਗਿਆਨ ਪ੍ਰਾਪਤ ਕਰਦੇ ਹਾਂ ਉਸ ਨੂੰ ਮੱਤ ਆਖਦੇ ਨੇ। ਤੇ ਬਾਹਰ ਤੋਂ ਗਿਆਨ ਪ੍ਰਾਪਤ ਕੀਤਾ ਜੋ ਅਸੀਂ ਬੁੱਧੀ ਦੇ ਵਿੱਚ ਜਮ੍ਹਾਂ ਕਰ ਲਿਆ ਹੈ, ਉਸ ਦੀ ਹੀ ਫਿਰ ਵਰਤੋਂ ਹੋਏਗੀ। ਜੇ ਅਸੀਂ ਆਖੀਏ ਵੀ ਬਾਹਰੋਂ ਅਸੀਂ ਤਰ੍ਹਾਂ ਤਰ੍ਹਾਂ ਦਾ ਵੱਖਰਾ ਜਿਹਾ ਗਿਆਨ ਪ੍ਰਾਪਤ ਕਰੀਏ ਤੇ ਬੁੱਧੀ ਦੇ ਵਿੱਚੋਂ ਗੁਰੂ ਗਿਆਨ ਵਾਲੀਆਂ ਗੱਲਾਂ ਨਿਕਲਣ, ਤੇ ਫਿਰ ਇਹ ਨਹੀਂ ਹੋਏਗਾ। ਮੈਂ ਥੋੜ੍ਹਾ ਜਿਹਾ ਯਤਨ ਕਰ ਰਿਹਾ, ਆਪ ਸੰਗਤਾਂ ਦੇ ਨਾਲ ਤਾਲਮੇਲ ਬਣ ਜਾਵੇ, ਗੱਲ ਦੀ ਸਮਝ ਆ ਜਾਵੇ। ਰਸੋਈ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਗਾਜਰਾਂ, ਤੇ ਕੋਸ਼ਿਸ਼ ਇਹ ਕਰਦੇ ਹਾਂ ਵੀ ਸਾਨੂੰ ਕਰੀਏ ਤੇ ਸਾਡੀ ਬੁੱਧੀ ਹੈ ਜਿਹੜੀ ਉਹ ਫਿਰ ਗੁਰੂ ਦੀ ਗੱਲ ਕਰੇ, ਗੁਰਬਾਣੀ ਦੀ ਗੱਲ ਕਰੇ, ਤੇ ਬੁੱਧੀ ਨੇ ਕਹਿ ਦੇਣਾ ਸਾਰਾ ਦਿਨ ਤੇ ਤੂੰ ਮੈਨੂੰ ਗੱਲਾਂ 'ਚ ਜੋੜ ਰੱਖੇ ਹੈ, ਸਾਰੀ ਰਾਤ ਤੇ ਤੂੰ ਹੋਰ ਪਾਸੇ ਤੁਰਿਆ ਰਿਹਾ ਹੈ, ਤੇ ਹੁਣ ਮੈਂ ਗੁਰੂ ਦੀ ਗੱਲ ਕਿੱਥੋਂ ਕਰਾਂ, ਮੇਰੇ ਕੋਲ ਹੈ ਹੀ। ਤੇਰੀ ਮੱਤ ਹੈ ਜਿਹੜੀ ਉਹ ਗੁਰੂ ਦੀ ਮੱਤ ਵਾਲੀ ਹੋਣੀ ਚਾਹੀਦੀ, ਭਾਵ ਤੇਰੀ ਬੁੱਧੀ ਦੇ ਵਿੱਚ ਜਿਹੜੀ ਮੱਤ ਹੈ ਉਹ ਗੁਰੂ ਦੀ ਹੋਣੀ ਚਾਹੀਦੀ ਹੈ। ਤੇ ਇਹ ਜਿਹੜਾ ਨਾ ਤਜਰਬਾ ਇਹ ਤੁਸੀਂ ਕਰਕੇ ਵੇਖ ਲੈਣਾ, ਜੋ ਸਾਰਾ ਦਿਨ ਅਸੀਂ ਕਰਦੇ ਹਾਂ ਨਾ, ਸਾਨੂੰ ਸੁਪਨੇ ਵੀ ਉਸ ਤਰ੍ਹਾਂ ਦੇ ਹੁੰਦੇ ਨੇ। ਸਾਰਾ ਦਿਨ ਜੋ ਅਸੀਂ ਕਰਦੇ ਹਾਂ ਨਾ, ਜੋ ਸੋਚੀਏ ਉਹ ਰਾਤ ਨੂੰ ਸੁਪਨਾ ਰੂਪ ਹੋ ਕੇ ਚੱਲ ਪੈਂਦਾ ਹੈ, ਸੁਪਨਾ ਬਣ ਜਾਂਦਾ ਹੈ। ਤੇ ਸਾਰਾ ਦਿਨ ਅਸੀਂ ਜੋ ਕੀਤਾ ਰਾਤ ਨੂੰ ਸੁਪਨਾ ਵੀ ਉਸ ਤਰ੍ਹਾਂ ਦਾ ਹੋਣਾ ਹੈ। ਇਸੇ ਤਰ੍ਹਾਂ ਜੋ ਅਸੀਂ ਮੱਤ ਪ੍ਰਾਪਤ ਕੀਤੀ ਉਹੀ ਮੱਤ ਪ੍ਰਗਟ ਹੋਏਗੀ। ਗੁਰੂ ਮਾਧੋ ਆਪਣੀ ਮੱਤ ਦੇ ਵਿੱਚ ਨਾ, ਮਨ ਦੇ ਵਿੱਚ ਉਸ ਪਰਮਾਤਮਾ ਦਾ ਨਾਮ ਜਪੀਏ। ਜਦੋਂ ਅਸੀਂ ਆਪਣੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਜਪਾਂਗੇ, ਉਹ ਪਰਮਾਤਮਾ ਦਾ ਨਾਮ ਬੜਾ ਅਗਮਤਾਈ ਵਾਲਾ ਹੈ, ਬੜਾ ਅੱਗੇ ਤੋਂ ਅੱਗੇ ਹੈ। ਮਤ ਗੁਰਮਤ ਹਰ ਪ੍ਰਭ ਲਾਧੋ। ਫਿਰ ਸਾਡੀ ਮੱਤ ਹੈ ਨਾ ਜਿਹੜੀ, ਮਨ ਜਿਹੜਾ ਨਾਮ ਜਪ ਜਪ ਕੇ ਬੁੱਧੀ ਦੇ ਵਿੱਚ ਨਾਮ ਜਮ੍ਹਾਂ ਹੋ ਜਾਏਗਾ, ਗੁਰੂ ਦਾ ਗਿਆਨ ਜਮ੍ਹਾਂ ਹੋ ਜਾਏਗਾ, ਤੇ ਫਿਰ ਅਸੀਂ ਗੁਰੂ ਦੀ ਮੱਤ ਵਾਲੇ ਹੋ ਕੇ ਹਰ ਪ੍ਰਭ ਲਾਧੋ, ਹਰੀ ਪ੍ਰਭੂ ਪਰਮਾਤਮਾ ਨੂੰ ਅਸੀਂ ਫਿਰ ਲੱਭਾਂਗੇ, ਐਵੇਂ ਨਹੀਂ। ਗੁਰਬਾਣੀ ਦੇ ਅੰਦਰ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ ਹੈ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆ, ਮਨੋ ਕੁਸੁੱਧਾ ਕਾਲੀਆ ਬਾਹਰੋਂ ਚਿਟਵੜੀਆ। ਇਸ ਦ੍ਰਿਸ਼ਟਾਂਤ ਦੇ ਨਾਲ ਗੁਰੂ ਮਹਾਰਾਜ ਜੀ ਸਮਝਾਉਂਦੇ ਨੇ, ਗੱਲੀਂ ਅਸੀਂ ਚੰਗੀਆਂ, ਗੱਲਾਂ ਕਰਨ ਲੱਗ ਜਾਈਏ ਨਾ ਤੇ ਸਾਡੇ ਵਰਗਾ ਚੰਗਾ ਹੀ ਕੋਈ ਨਹੀਂ। ਆਚਾਰੀ ਬੁਰੀਆ, ਜਿਹੜਾ ਸਾਡਾ ਆਚਰਣ ਹੈ ਉਹ ਬੜਾ ਬੁਰਾ ਹੈ, ਅਸੀਂ ਆਪਣਾ ਆਚਰਣ ਹੈ ਜਿਹੜਾ ਉਹਨੂੰ ਨਹੀਂ ਸਵਾਰਿਆ। ਮਨੋ ਕੁਸੁੱਧਾ ਕਾਲੀਆ, ਮਨ ਸਾਡਾ ਕਾਲਾ ਹੈ, ਮਨ ਕੁਸੁੱਧ ਹੈ, ਸੁੱਧ ਨਹੀਂ ਹੈਗਾ, ਬਾਹਰੋਂ ਚਿਟੜੀਆ। ਤੇ ਬਾਹਰ ਅਸੀਂ ਕੀ ਕੀਤਾ, ਚਿੱਟੇ ਕੱਪੜੇ ਪਾਏ ਹੋਏ ਨੇ, ਚਿੱਟੇ ਬਣੇ ਹੋਏ ਆ, ਸਾਫ ਸੁਥਰੇ ਬਣੇ ਹੋਏ ਆ। ਹਰ ਪ੍ਰਭ ਲਾਧੋ, ਤੇ ਫਿਰ ਹਰੀ ਪਰਮਾਤਮਾ ਵਾਹਿਗੁਰੂ ਹੈ ਜਿਹੜਾ ਉਹ ਸਾਨੂੰ ਕਿਵੇਂ ਲੱਭ ਜਾਏਗਾ? ਲੱਭੇਗਾ ਪਹਿਲੋਂ ਆਪਣੀ ਮੱਤ ਜਿਹੜੀ ਉਹ ਗੁਰੂ ਵਾਲੀ ਬਣਾਉਣੀ ਪਏਗੀ। ਗੁਰੂ ਵਾਲੀ ਮੱਤ ਦੇ ਨਾਲ ਬੁੱਧੀ ਦੇ ਵਿੱਚ ਗੁਰੂ ਦੀ ਮੱਤ ਜਮ੍ਹਾਂ ਹੋਏਗੀ, ਗੁਰੂ ਦੀ ਮੱਤ ਜਮ੍ਹਾਂ ਹੋਏਗੀ, ਮਨ ਦੀਆਂ ਵਿਚਾਰਾਂ ਜਿਹੜੀਆਂ ਉਹ ਚੰਗੀਆਂ ਹੋਣਗੀਆਂ। ਜਦੋਂ ਮਨ ਦੀਆਂ ਵਿਚਾਰਾਂ ਚੰਗੀਆਂ ਹੋਣਗੀਆਂ, ਮਨ ਜਿਹੜਾ ਉਹ ਪਰਮਾਤਮਾ ਵਾਲੇ ਪਾਸੇ ਤੁਰੇਗਾ ਤੇ ਫਿਰ ਪ੍ਰਭੂ ਪਰਮਾਤਮਾ ਲੱਭ ਜਾਏਗਾ ਜੀ।
ਧੁਰ ਹੋ ਹੋ ਲਿਖੇ ਲਿਲਾਧੋ।
ਹੁਣ ਗੁਰੂ ਮਹਾਰਾਜ ਜੀ ਇੱਕ ਰਹਿਮਤ ਕਰਦੇ ਨੇ, ਇਹ ਐਵੇਂ ਨਹੀਂ ਹੋ ਜਾਂਦਾ। ਧੁਰ ਹੋ, ਧੁਰ ਦਰਗਾਹ ਤੋਂ, ਹੇ ਮਨ, ਜੇ ਧੁਰ ਦਰਗਾਹ ਤੋਂ ਲਿਖਿਆ ਹੋਏਗਾ ਨਾ, ਲਿਖੇ ਲਲਾਦੋ ਦਾ ਅਰਥ ਹੈ ਤੇਰੇ ਮੱਥੇ ਦੇ ਵਿੱਚ। ਲਲਾਦੋ ਦਾ ਅਰਥ ਲਲਾਟ ਸ਼ਬਦ ਤੋਂ ਬਣਿਆ ਹੈ। ਲਲਾਟ ਦਾ ਅਰਥ ਹੁੰਦਾ ਹੈ ਮੱਥਾ। ਲਲਾਟ ਆਦੋ ਭਾਵ ਮੱਥੇ ਦੇ ਵਿੱਚ ਲਿਖਿਆ ਹੋਇਆ ਜੇ ਤੇਰਾ ਧੁਰ ਦਰਗਾਹ ਤੋਂ ਆਇਆ ਹੈ ਨਾ ਮੇਰੇ ਮਨਾ, ਤੇ ਫਿਰ ਤੈਨੂੰ ਇਹ ਦਾਤਾਂ ਨੇ ਜਿਹੜੀਆਂ ਇਹ ਪ੍ਰਾਪਤ ਹੋਣਗੀਆਂ। ਜੇ ਤੇਰੇ ਮੱਥੇ ਦੇ ਲੇਖ ਹੀ ਠੰਡੇ ਨੇ, ਮੱਥੇ ਦੇ ਵਿੱਚ ਲਿਖਿਆ ਹੀ ਨਹੀਂ ਹੈਗਾ, ਤੇ ਫਿਰ ਤੂੰ ਇਸ ਪਾਸੇ ਤੁਰ ਹੀ ਨਹੀਂ ਸਕੇਗਾ, ਤੂੰ ਗੁਰੂ ਦੀ ਮੱਤ ਵਾਲਾ ਹੋ ਹੀ ਨਹੀਂ ਸਕੇਗਾ, ਤੇ ਫਿਰ ਤੈਨੂੰ ਪਰਮਾਤਮਾ ਕਿੱਥੋਂ ਲੱਭੇਗਾ ਜੀ?
ਰਹਾਉ। ਬਿਖ ਮਾਇਆ ਸੰਚ ਬਹੁ ਚਿਤੈ ਵਿਕਾਰ, ਸੁਖ ਪਾਈਐ ਹਰਿ ਭਜ ਸੰਤ ਸੰਤ ਸੰਗਤੀ, ਮਿਲ ਸਤਿਗੁਰ ਗੁਰ ਸਾਧੂ।
ਵਿਸ਼ਰਾਮ ਲਾ ਕੇ ਅੱਗੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਬਿਖ ਮਾਇਆ, ਮਾਇਆ ਜ਼ਹਿਰ ਹੈ, ਸੰਚ ਬਹੁ ਚਿਤੇ ਵਿਕਾਰ। ਇਹਨੂੰ ਇਕੱਠਿਆਂ ਕਰਕੇ ਨਾ ਬੜੇ ਵਿਕਾਰ ਚਿੱਤਦਾ ਹੈ। ਮਾਇਆ ਜਿਹੜੀ ਇਹ ਜ਼ਹਿਰ ਵਤ ਹੈ ਤੇ ਇਹਨੂੰ ਇਕੱਤਰਿਤ ਕਰਕੇ, ਇਕੱਠਿਆਂ ਕਰਕੇ ਫਿਰ ਮਾਇਆ ਦੇ ਨਾਲ ਬੜੇ ਵਿਕਾਰ ਨੇ ਜਿਹੜੇ ਉਹ ਮਨ ਦੇ ਵਿੱਚ ਚਿਤਵਨੀ ਬਣਾ ਲੈਂਦਾ, ਮਨ ਦੇ ਵਿੱਚ ਬੜੇ ਵਿਕਾਰ ਚਿੱਤਦਾ ਹੈ। ਸੁਖ ਪਾਈਏ ਹਰ ਭਜ, ਤੂੰ ਹਰੀ ਪਰਮਾਤਮਾ ਦਾ ਭਜਨ ਕਰ, ਫਿਰ ਤੈਨੂੰ ਸੁਖ ਮਿਲੇਗਾ। ਜਦੋਂ ਪਰਮਾਤਮਾ ਦਾ ਭਜਨ ਕਰੇਗਾ ਨਾ, ਫਿਰ ਸੁਖ ਮਿਲੇਗਾ। ਸੰਤ ਸੰਤ ਸੰਗਤੀ ਮਿਲ ਸਤਿਗੁਰੂ ਗੁਰ ਲਾ ਸਾਧੂ। ਸੰਤ ਸੰਤ ਸੰਗਤੀ, ਸੰਤ ਸੰਗਤੀ ਦਾ ਅਰਥ ਹੈ ਸਤ ਸੰਗਤ ਦੇ ਵਿੱਚ ਜਿੱਥੇ ਸੰਤ ਜਨ ਬੈਠੇ ਹੋਣ, ਸਤ ਸੰਗਤ ਹੁੰਦੀ ਹੋਵੇ, ਮਿਲ ਉੱਥੇ। ਸਤਿਗੁਰੂ ਗੁਰ ਸਾਧੂ, ਸੱਚਾ ਸਤਿਗੁਰੂ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਗੁਰ ਸਾਧੂ, ਸਾਧੂ ਸਰੂਪ ਗੁਰੂ ਹੈ ਜਿਹੜਾ, ਉਹ ਤੈਨੂੰ ਪ੍ਰਾਪਤ ਹੋਏਗਾ ਸਤ ਸੰਗਤ ਦੇ ਵਿੱਚੋਂ। ਸਤ ਸੰਗਤ ਦੇ ਵਿੱਚ ਸੰਤ ਜਨਾਂ ਦੀ ਸੰਗਤ ਕਰ ਤੇ ਫਿਰ ਭਾਈ ਤੇਰੇ ਤੇ ਕਿਰਪਾ ਹੋਵੇਗੀ ਜੀ।
ਜਿਉ ਸੋਹਿ ਪਾਰਸ ਮਨੂਰ ਭਏ ਕੰਚਨ, ਤਿਉ ਪਤਿਤ ਜਨ ਮਿਲ ਸੰਗਤੀ ਸੁਧ ਹੋਵਤ ਗੁਰਮਤਿ ਸੁਧ ਸਾਧੂ।
ਹੁਣ ਗੁਰੂ ਮਹਾਰਾਜ ਜੀ ਨੇ ਇੱਕ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ ਹੈ, ਜਿਉ ਛੋਹੈ ਪਾਰਸ ਮਨੂਰ ਭਏ ਕੰਚਨ। ਕੰਚਨ ਕਹਿੰਦੇ ਨੇ ਸੋਨੇ ਨੂੰ ਤੇ ਮਨੂਰ ਕਹਿੰਦੇ ਨੇ ਜਿਹੜਾ ਲੋਹੇ ਨੂੰ ਜਰ ਪੈ ਜਾਂਦੀ ਹੈ ਨਾ, ਉਸ ਨੂੰ ਮਨੂਰ ਆਖਦੇ ਨੇ। ਲੋਹੇ ਨੂੰ ਜਿਹੜੀ ਜਰ ਪਈ, ਉਹਨੇ ਲੋਹਾ ਤੇ ਖਾ ਲਿਆ ਏ, ਦੁਬਾਰਾ ਉਹ ਲੋਹਾ ਨਹੀਂ ਬਣੇਗਾ, ਮਿੱਟੀ ਬਣ ਜਾਏਗਾ। ਪਰ ਜੇ ਉਹਨੂੰ ਪਾਰਸ ਛੂਹ ਜਾਵੇ ਤੇ ਫਿਰ ਉਹ ਸੋਨਾ ਬਣ ਜਾਂਦਾ ਹੁੰਦਾ। ਹੁਣ ਵੇਖੋ, ਜਿਹੜਾ ਲੋਹਾ ਵੀ ਨਹੀਂ ਦੁਬਾਰਾ ਉਹਦੇ ਨਾਲ ਉਹ ਸੋਨਾ ਬਣ ਸਕਦਾ ਹੈ, ਕਿੰਨਾ ਅਮੋਲਕ ਬਣ ਜਾਏਗਾ, ਕਿਤਨਾ ਕੀਮਤੀ ਬਣ ਜਾਏਗਾ। ਜੇ ਨਾ ਪਾਰਸ ਦੀ ਵੱਟੀ ਛੂਹੀ ਤੇ ਫਿਰ ਉਹਨੇ ਮਿੱਟੀ ਬਣ ਜਾਣਾ ਹੈ। ਉਸੇ ਤਰ੍ਹਾਂ ਗੁਰੂ ਮਹਾਰਾਜ ਜੀ ਸੰਗਤ ਦੀ ਵਡਿਆਈ ਕਰਦੇ ਨੇ ਕਿ ਜਿਹੜੀ ਸੰਤ ਸੰਗਤੀ ਹੈ ਨਾ, ਜਿਹੜੀ ਸੰਤਾਂ ਦੀ ਸੰਗਤ ਹੈ ਤੇ ਸੱਚੇ ਸਤਿਗੁਰ ਗੁਰੂ ਦੀ ਕਿਰਪਾ ਦੇ ਨਾਲ ਸਾਧੂ ਜਨਾਂ ਨੂੰ ਜੋ ਇਹ ਸੰਗਤ ਪ੍ਰਾਪਤ ਹੁੰਦੀ ਹੈ। ਜਿਉ ਛੁਐ ਪਾਰਸ ਮਨੂਰ ਭੈ ਕੰਚਨ, ਇਹਦਾ ਮਹਾਤਮ ਇਤਨਾ ਵੱਡਾ ਹੈ ਕਿ ਮੱਤ ਜਿਹੜੀ ਇਹ ਗੁਰੂ ਦੀ ਲੈਣੀ ਪਏਗੀ। ਇਹ ਦਾਸ ਨੇ ਪ੍ਰਾਰੰਭਤਾ ਦੇ ਵਿੱਚ ਸਮਝਾ ਦਿੱਤਾ, ਜੋ ਅਸੀਂ ਬਾਹਰੋਂ ਪ੍ਰਾਪਤ ਕਰਦੇ ਹਾਂ ਨਾ, ਇਹ ਸਾਡੀ ਮੱਤ ਹੈ। ਭਾਵੇਂ ਅਸੀਂ ਕੁਝ ਪੜ੍ਹ ਕੇ ਪ੍ਰਾਪਤ ਕਰਦੇ ਹਾਂ, ਭਾਵੇਂ ਕੁਝ ਸੁਣ ਕੇ ਪ੍ਰਾਪਤ ਕਰਦੇ ਹਾਂ, ਭਾਵੇਂ ਕੁਝ ਵੇਖ ਕੇ ਪ੍ਰਾਪਤ ਕਰਦੇ ਹਾਂ। ਬੱਚਾ ਹੈ, ਉਹ ਪਰਿਵਾਰ ਦੇ ਵਿੱਚ ਕੁਝ ਵੀ ਨਹੀਂ ਜਾਣਦਾ ਹੁੰਦਾ। ਜਿਵੇਂ ਜਿਵੇਂ ਉਹ ਪਰਿਵਾਰ ਨੂੰ ਵੇਖਦਾ ਨਾ, ਤੇ ਉਸੇ ਤਰ੍ਹਾਂ ਪਰਿਵਾਰ ਦੀ ਮੱਤ ਵਾਲਾ ਉਹ ਪਰਿਵਾਰ ਦੇ ਵਿੱਚ ਉਸੇ ਤਰ੍ਹਾਂ ਹੋ ਜਾਂਦਾ ਹੈ। ਬੱਚਾ ਹੈ, ਬੱਚੇ ਨੇ ਜਨਮ ਲਿਆ ਏ, ਉਹ ਪਰਿਵਾਰ ਤੋਂ ਵੱਖਰਾ ਨਹੀਂ ਰਹਿ ਸਕਦਾ। ਬੱਚਾ ਏ, ਉਹ ਪਰਿਵਾਰ ਤੋਂ ਵੱਖਰਾ ਨਹੀਂ ਰਹਿ ਸਕਦਾ। ਉਹਦੀ ਮੱਤ ਏ ਜਿਹੜੀ ਪਰਿਵਾਰ ਤੋਂ ਵੱਖਰੀ ਨਹੀਂ ਹੋ ਸਕਦੀ। ਜਿਸ ਤਰ੍ਹਾਂ ਦੇ ਮਾਤਾ ਪਿਤਾ ਦੇ, ਭੈਣਾਂ ਭਰਾਵਾਂ ਦੇ, ਚਾਚੇ ਤਾਈਆਂ ਦੇ, ਦਾਦੇ ਦਾਦਿਆਂ ਦੇ ਕੰਮ ਵੇਖੇਗਾ ਨਾ, ਉਹਨਾਂ ਦੀਆਂ ਗੱਲਾਂ ਸੁਣੇਗਾ, ਵਿਚਾਰਾਂ ਦੇ ਨਾਲ ਜੁੜੇਗਾ ਤੇ ਉਸ ਤਰ੍ਹਾਂ ਦਾ ਹੀ ਉਹ ਬੱਚਾ ਹੋਵੇਗਾ। ਇਹ ਸੰਗਤ ਦਾ ਅਸਰ ਹੈ। ਤੋ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੇ ਉਹ ਪਾਪੀ ਸੰਗ ਤਰੇ ਸਾਧ, ਸਾਧ ਸੰਗਤੀ, ਜਿਹੜਾ ਪਾਪੀ ਉਹ ਵੀ ਤਰ ਜਾਂਦਾ ਹੈ ਸਾਧੂ ਦੀ ਸੰਗਤ ਨੂੰ ਪ੍ਰਾਪਤ ਕਰਕੇ। ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਦੀ ਸੰਗਤ ਹੈ ਜਿਹੜੀ, ਇਹ ਸੰਗਤ ਸਾਧੂ ਸੰਤਾਂ ਦੀ ਸੰਗਤ ਹੈ, ਇਹਦੇ ਵਿੱਚੋਂ ਸ੍ਰੇਸ਼ਟ ਮੱਤ ਹੈ ਜਿਹੜੀ ਉਹ ਪ੍ਰਾਪਤ ਹੁੰਦੀ ਹੈ ਜੀ।
ਜਿਉ ਕਾਸ਼ਟ ਸੰਗ ਲੋਹਾ ਬਹੁ ਤਰਤਾ, ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ, ਗੁਰ ਸਤਿਗੁਰ ਗੁਰ ਸਾਧੂ।
ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਇੱਕ ਬੜਾ ਸੁੰਦਰ ਹੋਰ ਦ੍ਰਿਸ਼ਟਾਂਤ ਦਿੰਦੇ ਨੇ। ਪਹਿਲੋਂ ਦ੍ਰਿਸ਼ਟਾਂਤ ਦਿੱਤਾ ਸੀ ਲੋਹੇ ਦੀ ਜਰ ਦਾ ਤੇ ਪਾਰਸ ਦਾ ਤੇ ਕੰਚਨ ਦਾ। ਪਾਰਸ ਦੇ ਸਪਰਸ਼ ਕਰਨ ਦੇ ਨਾਲ ਜਿਹੜਾ ਲੋਹੇ ਦੀ ਜਰ ਹੈ ਉਹ ਸੋਨਾ ਬਣ ਜਾਂਦੀ ਏ। ਤਿਉ ਪਤਿਤ ਜਨ ਮਿਲ ਸੰਗਤੀ ਸੁਧ ਹੋਵਤ, ਉਵੇਂ ਪਾਪੀ ਮਨੁੱਖ ਏ ਜਿਹੜਾ ਸੰਗਤ ਦੇ ਵਿੱਚ ਮਿਲ ਕੇ ਸੁੱਧ ਹੋ ਜਾਂਦਾ। ਗੁਰਮਤਿ ਸੁਧ ਸਾਧੂ, ਗੁਰੂ ਦੀ ਮੱਤ ਵਾਲਾ ਹੋਣਾ ਜ਼ਰੂਰੀ ਹੈ।
ਇਹ ਸਭ ਤੋਂ ਸ਼ੁੱਧ ਮਤ ਹੈ। ਹੁਣ ਦੂਜਾ ਦ੍ਰਿਸ਼ਟਾਂਤ ਦਿੱਤਾ ਗੁਰੂ ਮਹਾਰਾਜ ਜੀ ਨੇ ਲੱਕੜ ਤੇ ਲੋਹੇ ਦਾ। ਜਿਉ ਕਾਸ਼ਟ, ਕਾਸ਼ਟ ਕਹਿੰਦੇ ਨੇ ਲੱਕੜ ਨੂੰ, ਸੰਗ ਲੋਹਾ ਬਹੁ ਤਰਤਾ, ਜਿਵੇਂ ਲੱਕੜ ਦੇ ਨਾਲ ਲੋਹਾ ਬਹੁਤ ਤਰ ਜਾਂਦਾ ਹੈ, ਤਿਉ ਪਾਪੀ ਸੰਗ ਤਰੇ, ਉਵੇਂ ਪਾਪੀ ਹੈ ਨਾ ਜਿਹੜਾ, ਇਹ ਵੀ ਸੰਗਤ ਕਰਕੇ ਤਰ ਜਾਂਦਾ। ਕਾਹਦੀ? ਸਾਧ ਸਾਧ ਸੰਗਤੀ ਗੁਰ ਸਤਿਗੁਰ ਗੁਰ ਸਾਧੂ, ਸਾਧੂ ਦੀ ਸੰਗਤ ਕਰਕੇ ਨਾ ਉਵੇਂ ਪਾਪੀ ਹੈ ਜਿਹੜਾ ਉਹ ਵੀ ਤਰ ਜਾਏਗਾ, ਜਿਵੇਂ ਲੋਹੇ ਦੇ ਨਾਲ, ਲੱਕੜ ਦੇ ਨਾਲ ਲੋਹਾ ਤਰ ਜਾਂਦਾ ਹੈ। ਸਤਿਗੁਰੂ ਗੁਰ ਸਾਧੂ, ਹੇ ਸੱਚੇ ਸਤਿਗੁਰੂ ਗੁਰੂ
ਵਰਨ ਚਾਰ ਆਸ਼ਰਮ ਹੈ, ਕੋਈ ਮਿਲੈ ਗੁਰ ਗੁਰੂ ਗੁਰ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ।
ਧੰਨ ਗੁਰੂ ਜੀ ਰਹਿਮਤ ਕਰਦੇ ਨੇ। ਚਾਰ ਵਰਨ, ਇਹ ਮੰਨੂ ਸਿਮਰਤੀ ਉਹਦੇ ਅੰਦਰ ਚਾਰ ਵਰਨ ਲਿਖੇ ਨੇ, ਖੱਤਰੀ, ਬ੍ਰਾਹਮਣ, ਸੂਦ, ਵੈਸ। ਤੇ ਗੁਰਬਾਣੀ ਆਖਦੀ ਏ ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੋਂ ਵਰਨਾਂ ਕੋ ਸਾਂਝਾ, ਚਾਰੇ ਵਰਨਾਂ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕਰਦੀ ਏ ਗੁਰਬਾਣੀ। ਇੱਥੇ ਗੁਰੂ ਮਹਾਰਾਜ ਜੀ ਫਿਰ ਕਿਰਪਾ ਕਰਦੇ ਨੇ, ਚਾਰ ਵਰਨ ਚਾਰ ਆਸ਼ਰਮ, ਚਾਰ ਵਰਨ ਨੇ ਤੇ ਚਾਰ ਹੀ ਆਸ਼ਰਮ ਨੇ। ਆਸ਼ਰਮ ਨੇ ਬ੍ਰਹਮਚਾਰਿਆ ਵਾ ਆਸ਼ਰਮ, ਇਹ 25 ਸਾਲ ਦੀ ਉਮਰ ਤੱਕ ਹੁੰਦਾ ਹੈ। 25 ਸਾਲ ਦੀ ਉਮਰ ਦੇ ਤੱਕ ਵਿੱਦਿਆ ਪ੍ਰਾਪਤ ਕਰਨੀ ਹੁੰਦੀ ਹੈ। ਫਿਰ ਅੱਗੇ ਗ੍ਰਹਿਸਥ ਆਸ਼ਰਮ ਆ ਜਾਂਦਾ ਹੈ, ਫਿਰ ਅੱਗੇ ਸੰਨਿਆਸ ਲੈਣਾ ਹੁੰਦਾ ਹੈ, ਸੰਨਿਆਸ ਆਸ਼ਰਮ, ਫਿਰ ਬਾਨਪ੍ਰਸਥ ਆਸ਼ਰਮ। ਇਸ ਤਰ੍ਹਾਂ ਇਹ ਚਾਰ ਹਿੱਸੇ ਨੇ ਜਿਹੜੇ ਆਚਾਰਿਆ ਆਸ਼ਰਮ ਹੁੰਦਾ ਹੈ, ਬ੍ਰਹਮਚਾਰਿਆ ਆਸ਼ਰਮ ਭਾਵ ਗੁਰੂ ਦੀ ਸ਼ਰਨ ਦੇ ਵਿੱਚ ਲੈ ਕੇ ਵਿੱਦਿਆ ਪ੍ਰਾਪਤ ਕਰਨੀ ਹੈ ਪਹਿਲੇ 25 ਸਾਲ। ਉਸ ਤੋਂ ਬਾਅਦ ਫਿਰ ਜਦੋਂ ਵਿੱਦਿਆ ਦੀ ਪ੍ਰਾਪਤੀ ਹੋਵੇ, ਸਿਆਣਾ ਸਮਝਦਾਰ ਹੋਵੇ, ਫਿਰ ਘਰ ਪਰਿਵਾਰ ਹੋ ਜਾਏ, ਉਹਨੂੰ ਕਹਿੰਦੇ ਨੇ ਗ੍ਰਹਿਸਥ ਆਸ਼ਰਮ। ਆਪਣੇ ਵਾਸਤੇ ਨੌਕਰੀ ਲੱਭਣੀ ਜਾਂ ਕਾਰੋਬਾਰ ਕਰਨਾ, ਜਾਂ ਜੋ ਸਿੱਖਿਆ ਹੈ ਵਿੱਦਿਆ ਪ੍ਰਾਪਤ ਕੀ ਉਸਦੇ ਨਾਲ ਰੋਟੀ ਰੋਜੀ ਕਮਾਉਣੀ ਤੇ ਆਪਣੇ ਪਰਿਵਾਰ ਨੂੰ ਪਾਲਣ ਦੇ ਯੋਗ ਹੋਣਾ। ਫਿਰ ਜਦੋਂ 50 ਸਾਲ ਦੀ ਉਮਰ ਹੋ ਜਾਵੇ ਪਰਿਵਾਰ ਦੇ ਵਿੱਚ ਰਹਿੰਦਿਆਂ, ਫਿਰ ਥੋੜ੍ਹਾ ਜਿਹਾ ਮਨ ਇਹਨਾਂ ਜਿਹੜਾ ਇਹਨੂੰ ਉਦਾਸ ਜੰਗਲਾਂ ਦੇ ਵਿੱਚ ਚਲੇ ਜਾਣਾ, ਸਾਰਾ ਕੁਝ ਛੱਡ ਛਡਾ ਕੇ। ਇਹ ਪਹਿਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਜੀਵਨ ਸੀ ਜਿਹੜੀ ਲੋਕੀ ਜਿਇਆ ਕਰਦੇ ਸੀ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਚਾਰ ਵਰਨ ਨੇ, ਚਾਰ ਹੀ ਆਸ਼ਰਮ ਨੇ। ਕੋਈ ਮਿਲੇ ਗੁਰੂ ਗੁਰੂ ਨਾਨਕ, ਜਿਹੜਾ ਵੀ ਕੋਈ ਸੱਚੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਨੂੰ ਆਣ ਕੇ, ਭਾਵ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਜਾਵੇ, ਸੋ ਆਪ ਤਰੇ ਕੁਲ ਸਗਲ ਤਰਾਦੋ, ਆਪ ਵੀ ਤਰ ਜਾਂਦਾ ਤੇ ਆਪਣੀ ਕੁਲ ਨੂੰ ਵੀ ਤਾਰ ਜਾਂਦਾ ਹੈ ਜੀ।
ਕਾਨੜਾ ਮਹੱਲਾ ਚੌਥਾ। ਹਰਿ ਜਸ ਗਾਵਹੁ।
ਕੀ ਹੋਏਗਾ? ਜਸ ਗਾਵਤ ਪਾਪ ਲਹਾਨ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਦੋਂ ਤੂੰ ਜਸ ਗਾਏਗਾ ਨਾ, ਫਿਰ ਤੇਰੇ ਪਾਪ ਨੇ ਜਿਹੜੇ ਸਾਰੇ ਲਹਿ ਜਾਣਗੇ ਜੀ।
ਮਤ ਗੁਰਮਤਿ ਸੁਣ ਜਸ ਕਾਨ,
ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮਤ ਗੁਰਮਤ, ਗੁਰੂ ਦੀ ਮੱਤ ਵਾਲਾ ਹੋ, ਸੁਣ ਜਸ ਕਾਨ, ਤੇ ਉਸ ਪ੍ਰਭੂ ਪਰਮਾਤਮਾ ਦਾ ਜਸ ਹੈ ਨਾ ਜਿਹੜਾ, ਉਹ ਕੰਨਾਂ ਦੇ ਨਾਲ ਸੁਣ। ਇਹ ਮੈਂ ਇੱਕ ਵਾਰੀ ਫਿਰ ਸਮਝਾ ਦਿਆਂ। ਅਸੀਂ ਕੰਨਾਂ ਦੇ ਨਾਲ ਸੁਣਦੇ ਹਾਂ, ਅੱਖਾਂ ਦੇ ਨਾਲ ਵੇਖਦੇ ਹਾਂ, ਹੱਥਾਂ ਪੈਰਾਂ ਦੇ ਨਾਲ ਕੁਝ ਕਰਦੇ ਹਾਂ, ਰਸਨਾ ਦੇ ਨਾਲ ਬੋਲਦੇ ਹਾਂ, ਵਿਚਰਦੇ ਹਾਂ। ਜੋ ਵੀ ਅਸੀਂ ਵੇਖਦੇ ਹਾਂ, ਵੇਖ ਕੇ ਸਿੱਖਦੇ ਹਾਂ, ਜੋ ਅਸੀਂ ਸੁਣਦੇ ਹਾਂ, ਸੁਣ ਕੇ ਸਿੱਖਦੇ ਹਾਂ, ਕੁਝ ਸੁਣ ਕੇ ਸਿੱਖਦੇ ਹਾਂ, ਕੁਝ ਵੇਖ ਕੇ ਸਿੱਖਦੇ ਹਾਂ, ਕੁਝ ਬੋਲ ਕੇ ਪੜ੍ਹ ਕੇ ਸਿੱਖਦੇ ਹਾਂ, ਕੁਝ ਚੱਲ ਫਿਰ ਕੇ ਸਮਾਜ ਦੇ ਵਿੱਚ ਵਿਚਰਦੇ ਹੋਏ ਸਿੱਖ ਲੈਂਦੇ ਹਾਂ। ਇਹ ਜੋ ਵੀ ਅਸੀਂ ਸਿੱਖਦੇ ਹਾਂ ਨਾ, ਇਹਨੂੰ ਮੱਤ ਆਖਿਆ ਗਿਆ ਗੁਰਬਾਣੀ ਦੇ ਅੰਦਰ। ਤੇ ਗੁਰਬਾਣੀ ਦਾ ਅਧਿਐਨ ਕਰਨ ਦੇ ਨਾਲ ਫਿਰ ਇਹ ਸੋਝੀ ਆਉਂਦੀ ਹੈ ਕਿ ਮਨੁੱਖ ਜਿਹੜੀ ਮੱਤ ਸਿੱਖਦਾ ਨਾ, ਉਹ ਮੱਤ ਉਸ ਦੀ ਬੁੱਧੀ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ, ਜਿਹਨੂੰ ਅਸੀਂ ਆਦਤ ਕਹਿ ਦਿੰਦੇ ਹਾਂ ਵੀ ਇਹਨੂੰ ਤਾਂ ਆਦਤ ਪੈ ਗਈ। ਉਹ ਬੁੱਧੀ ਦੇ ਵਿੱਚ ਜਿਹੜੀ ਮੱਤ ਜਮ੍ਹਾਂ ਹੋਈ ਹੈ, ਫਿਰ ਉਸ ਤਰ੍ਹਾਂ ਹੀ ਕਰੇਗਾ। ਬੁੱਧੀ ਦੇ ਵਿੱਚ ਜਿਹੜੀ ਮੱਤ ਪਈ ਏ, ਫਿਰ ਉਸੇ ਤਰ੍ਹਾਂ ਹੀ ਕਰੇਗਾ। ਜਿਵੇਂ ਕਈ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਦਾ ਹਿਸਾਬ ਹੁੰਦਾ ਹੈ, ਮਾੜੀ ਮਾੜੀ ਗੱਲ ਤੇ ਨਾ ਇਹ ਪੁੱਠਾ ਜਿਹਾ ਬੋਲ ਪੈਣਾ, ਤੇ ਫਿਰ ਉਹ ਬੱਚਾ ਹੈ ਨਾ ਜਿਹੜਾ, ਉਹ ਬੱਚੇ ਦੇ ਹੁਣ ਉਹਨੇ ਸੁਣਿਆ ਮਾਤਾ ਪਿਤਾ ਤੋਂ, ਵੇਖਿਆ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਵਿਚਰਿਆ, ਤੇ ਉਹਦੀ ਫਿਰ ਆਦਤ ਉਸੇ ਤਰ੍ਹਾਂ ਆਪਣੇ ਮਾਤਾ ਪਿਤਾ ਦੀ ਤਰ੍ਹਾਂ ਬਣ ਗਈ ਹੈ। ਜਿਵੇਂ ਮਾਤਾ ਪਿਤਾ ਦੀ ਆਦਤ ਸੀ, ਉਵੇਂ ਉਹਦੀ ਆਦਤ ਬਣ ਗਈ ਹੈ। ਜਦੋਂ ਉਹਦੀ ਆਦਤ ਬਣ ਗਈ ਹੈ ਤੇ ਉਹ ਵੀ ਫਿਰ ਆਪਣੀ ਆਦਤ ਦੇ ਅਨੁਸਾਰ ਉਸੇ ਤਰ੍ਹਾਂ ਹੀ ਕਰਦਾ ਹੈ। ਸੋ ਇਸੇ ਤਰ੍ਹਾਂ ਜੋ ਅਸੀਂ ਸੁਣਦੇ ਹਾਂ, ਜੋ ਵੇਖਦੇ ਹਾਂ, ਜੋ ਵਿਚਰ ਕੇ, ਬੋਲ ਕੇ, ਪੜ੍ਹ ਕੇ, ਇਹਨੂੰ ਮੱਤ ਆਖਿਆ ਜਾਂਦਾ। ਮੱਤ ਹੈ ਜਿਹੜੀ ਬੁੱਧੀ ਦੇ ਵਿੱਚ ਜਮ੍ਹਾਂ ਹੋ ਗਈ, ਬੁੱਧੀ ਦੇ ਵਿੱਚ ਜਿਹੜੀ ਮੱਤ ਜਮ੍ਹਾਂ ਹੋ ਗਈ, ਉਹਨੂੰ ਉਹ ਫਿਰ ਆਦਤ ਬਣ ਜਾਂਦੀ, ਉਹਨੂੰ ਬਦਲਣਾ ਬੜਾ ਔਖਾ ਹੈ। ਮਤ ਗੁਰਮਤਿ ਸੁਣ ਜਸ ਕਾਨ, ਤਾਂ ਕਰਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੂੰ ਗੁਰੂ ਦੀ ਮੱਤ ਵਾਲਾ ਹੋ, ਕੰਨਾਂ ਨਾਲ ਸੁਣਨਾ ਕਰ।
ਹਰ ਹੋ ਕਿਰਪਾਨ।
ਹੇ ਵਾਹਿਗੁਰੂ, ਸਾਡੇ ਤੇ ਕਿਰਪਾ ਕਰ, ਤੂੰ ਕਿਰਪਾ ਦੇ ਘਰ ਦੇ ਵਿੱਚ ਆ ਤੇ ਸਾਨੂੰ ਵੀ ਸੁਮੱਤ ਦੀ ਦਾਤ ਬਖਸ਼ਣਾ ਕਰੋ ਜੀ।
ਰਹਾਉ। ਤੇਰੇ ਜਨ ਧਿਆਵਹਿ ਇਕ ਮਨ ਇਕ ਚਿੱਤ, ਤੇ ਸਾਧੂ ਸੁਖ ਪਾਵਹਿ ਹਰ ਹਰ ਨਾਮ ਨਿਧਾਨ।
ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਕਿਰਪਾ ਕਰ ਧਿਆਵੇ, ਉਹ ਤੈਨੂੰ ਧਿਆਉਣਾ ਕਰਦੇ ਨੇ। ਇੱਕ ਮਨ ਇੱਕ ਚਿੱਤ, ਮਨ ਤੇ ਚਿੱਤ ਨੂੰ ਇਕਾਗਰ ਕਰਕੇ, ਚਿੱਤ ਦਾ ਕੰਮ ਹੈ ਪਿਛਲੀਆਂ ਗੱਲਾਂ ਨੂੰ ਚੇਤਾ ਕਰਨਾ ਤੇ ਮਨ ਦਾ ਕੰਮ ਹੈ ਅੱਗੇ ਦੀਆਂ ਵਿਚਾਰਾਂ ਕਰਨੀਆਂ। ਜਿਵੇਂ ਅੱਜ ਸਾਡੇ ਮਨ ਦੇ ਵਿੱਚ ਵਿਚਾਰ ਆਈ ਹੈ ਵੀ ਨਵਾਂ ਸਾਲ ਹੈ, ਇਹ ਮਨ ਦੇ ਵਿੱਚ ਅੱਗੇ ਦੀ ਵਿਚਾਰ ਆਈ ਹੈ ਵੀ ਨਵਾਂ ਸਾਲ ਹੈ ਤੇ ਚਲੋ ਆਪਾਂ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਆਈਏ।
ਇਹ ਮਨ ਦਾ ਕੰਮ ਹੈ। ਅੱਗੇ ਦੇ ਕੰਮ ਨੂੰ ਸੋਚਣਾ ਵਿਚਾਰਨਾ ਇਹ ਮਨ ਦੀ ਕਿਰਿਆ ਹੈ ਤੇ ਪਿਛਲੀਆਂ ਗੱਲਾਂ ਨੂੰ ਚੇਤੇ ਕਰਨਾ ਇਹ ਚਿੱਤ ਦਾ ਕੰਮ ਹੈ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੂੰ ਅੱਗੇ ਦੀ ਵਿਚਾਰ ਵੀ ਨਾ ਕਰ ਤੇ ਪਿੱਛੇ ਦੀਆਂ ਬੀਤੀਆਂ ਗੱਲਾਂ ਨੂੰ ਵੀ ਚੇਤਾ ਨਾ ਕਰ, ਤੂੰ ਵਰਤਮਾਨ ਦੇ ਵਿੱਚ ਰਹਿਣਾ ਕਰ। ਤੇਰੇ ਜਨ ਧਿਆਵੇ ਇੱਕ ਮਨ ਇੱਕ ਚਿੱਤ। ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਭਗਤ ਨੇ ਨਾ, ਉਹ ਬੀਤੀਆਂ ਹੋਈਆਂ ਗੱਲਾਂ ਦਾ ਪਛਤਾਵਾ ਨਹੀਂ ਕਰਦੇ, ਉਹਨਾਂ ਨੂੰ ਚੇਤੇ ਨਹੀਂ ਕਰਦੇ ਤੇ ਅੱਗੇ ਗੁਰੂ ਪਰਾਇਣ ਹੋ ਕੇ ਜ਼ਿੰਦਗੀ ਜਿਉਂਦੇ ਨੇ। ਮਨ ਦੇ ਵਿੱਚ ਅੱਗੇ ਦੀਆਂ ਵਿਚਾਰਾਂ ਵੀ ਨਹੀਂ ਕਰਦੇ, ਮਨ ਤੇ ਚਿੱਤ ਨੂੰ ਇਕਾਗਰ ਕਰਕੇ ਉਹ ਪ੍ਰਭੂ ਪਰਮਾਤਮਾ ਦੀ ਬੰਦਗੀ ਦੇ ਵਿੱਚ ਲੱਗੇ ਰਹਿੰਦੇ ਨੇ। ਤੇ ਸਾਧੂ ਸੁਖ ਪਾਵੇ, ਉਹ ਸਾਧੂ ਜਨ ਨੇ, ਉਹ ਸੁੱਖ ਦੀ ਪ੍ਰਾਪਤੀ ਕਰਦੇ ਨੇ। ਜਪ ਹਰ ਹਰ, ਹਰੀ ਹਰੀ ਦਾ ਨਾਮ ਜਪ ਕੇ ਨਾਮ ਨਿਧਾਨ, ਇਹ ਨਾਮ ਦਾ ਖਜ਼ਾਨਾ ਹੈ ਜੀ।
ਉਸਤਤ ਕਰਹਿ ਪ੍ਰਭ ਤੇਰੀਆ, ਮਿਲ ਸਾਧੂ ਸਾਧ ਜਨਾ, ਗੁਰ ਸਤਿਗੁਰੂ ਭਗਵਾਨ।
ਉਸਤਤ ਦਾ ਅਰਥ ਹੁੰਦਾ ਵਡਿਆਈ। ਹੇ ਵਾਹਿਗੁਰੂ, ਉਹ ਤੇਰੀ ਵਡਿਆਈ ਸਤਿਗੁਰ ਭਗਵਾਨ। ਹੇ ਮੇਰੇ ਵਾਹਿਗੁਰੂ, ਤੂੰ ਗੁਰੂ ਸਰੂਪ ਹੈ, ਸਤਿਗੁਰੂ ਸਰੂਪ ਹੈ, ਭਗਵਾਨ ਦਾ ਸਰੂਪ ਹੈ ਜੀ।
ਜਿਨ ਕੈ ਹਿਰਦੈ ਤੂੰ ਸੁਆਮੀ, ਤੇ ਸੁਖ ਪਾਵਹਿ, ਤੇ ਤਰੇ ਭਵ ਸਿੰਧ, ਤੇ ਭਗਤ ਹਰ ਜਾਨ।
ਹੇ ਮੇਰੇ ਵਾਹਿਗੁਰੂ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਤੂੰ ਵਸਿਆ ਨਾ, ਤੂੰ ਸਾਡਾ ਸੁਆਮੀ ਹੈ, ਤੂੰ ਸਾਡਾ ਮਾਲਕ ਹੈ। ਤੇ ਸੁਖ ਫਲ ਪਾਵੇ, ਉਹ ਸੁਖ ਫਲ ਦੀ ਪ੍ਰਾਪਤੀ ਕਰ ਲੈਂਦੇ ਨੇ। ਤੇ ਤਰੇ ਭਵ ਸਿੰਧ, ਉਹ ਫਿਰ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਤੇ ਭਗਤ ਹਰ ਜਾਣ, ਉਹਨਾਂ ਨੂੰ ਹਰੀ ਪਰਮਾਤਮਾ ਦੇ ਭਗਤ ਕਰਕੇ ਜਾਣਨਾ ਕਰੋ ਜੀ।
ਜਿਨ ਸੇਵਾ ਹਮ ਲਾਏ ਹਰੇ, ਹਮ ਲਾਏ ਹਰੇ, ਜਨ ਨਾਨਕ ਕੇ ਹਰ, ਤੂੰ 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 ਭਗਵਾਨ।
ਹੇ ਮੇਰੇ ਵਾਹਿਗੁਰੂ, ਜਿਨ੍ਹਾਂ ਨੇ ਹਿਰਦੇ ਵਿੱਚ